ਭੁੱਖ ਰੋਟੀ ਦੀ ਨਹੀਂ, ਕਿਸੇ ਹੋਰ ਚੀਜ਼ ਦੀ। ਇਕੱਲੀ ਭੁੱਖ ਰੋਟੀ ਦੀ ਨਹੀਂ ਹੁੰਦੀ, ਪੈਸਿਆਂ ਦੀ ਵੀ ਭੁੱਖ ਹੁੰਦੀ ਹੈ। ਹਰੇਕ ਨੂੰ ਲੱਗਦੀ ਹੈ ਭੁੱਖ, ਮੈਨੂੰ ਵੀ ਲੱਗਦੀ ਹੈ, ਤੁਹਾਨੂੰ ਵੀ ਲੱਗਦੀ ਹੋਣੀ ਹੈ। ਕਿਸੇ ਨੂੰ ਬਹੁਤ ਥੋੜ੍ਹੀ ਬਹੁਤੀ ਲੱਗਦੀ ਹੈ, ਕਿਸੇ ਨੂੰ ਇੰਨੀ ਲੱਗਦੀ ਹੈ ਭਈ ਉਹ ਰੱਜਦਾ ਹੀ ਨਹੀਂ, ਕਹਿੰਦਾ ਆਈ ਜਾਣ ਪੈਸੇ, ਆਈ ਜਾਣ। ਕਿਉਂਕਿ ਕਿਉਂਕਿ ਪੈਸੇ ਦੀ ਭੁੱਖ ਇਹੋ ਜਿਹੀ ਹੁੰਦੀ ਹੈ ਨਾ, ਬੰਦਾ ਰੱਜਦਾ ਨਹੀਂ, ਉਦੋਂ ਤੱਕ ਨਹੀਂ ਰੱਜਦਾ। ਜਿਹਨੂੰ ਜ਼ਿਆਦਾ ਭੁੱਖ ਹੁੰਦੀ ਨਾ, ਇਹ ਉਦੋਂ ਤੱਕ ਨਹੀਂ ਰੱਜਦਾ ਜਦੋਂ ਤੱਕ ਉੱਪਰ ਨਹੀਂ ਚਲਿਆ ਜਾਂਦਾ ਰੱਬ ਕੋਲ। ਸੋ ਅੱਜ ਦੀ ਵੀਡੀਓ ਇਸੇ ਟੌਪਿਕ 'ਤੇ ਹੈ ਅਤੇ ਮੇਰਾ ਨਾਮ ਹੈਗਾ Babbu Panesar. ਸੋਸ਼ਲ ਮੀਡੀਆ ਦਾ ਨਾਮ Babbu Panesar ਹੈ, ਵੈਸੇ ਮੇਰਾ ਨਾਮ ਦਵਿੰਦਰ ਸਿੰਘ ਹੈ। ਅਤੇ ਅਸੀਂ ਵੀਡੀਓ ਅੱਜ ਸ਼ੁਰੂ ਕਰਦੇ ਹਾਂ। ਚੈਨਲ ਦਾ ਨਾਮ ਮੇਰਾ ਪਨੇਸਰ ਹੈ। ਜੇ ਵੀਡੀਓ ਅੱਛੀਆਂ ਲੱਗਦੀਆਂ ਨਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਸਬਸਕ੍ਰਾਈਬ ਨਹੀਂ ਤੁਸੀਂ ਕਰਦੇ, ਅਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਇਹ ਵੀਡੀਓ ਨਾ ਮੈਂ ਸਿਰਫ ਇਨਫੋਰਮੇਸ਼ਨ ਲਈ ਬਣਾ ਰਿਹਾ ਹਾਂ, ਕਿਸੇ ਨੂੰ ਇਹਦੇ 'ਚ ਚੰਗਾ ਮਾੜਾ ਨਹੀਂ ਮੈਂ ਕਹੂੰਗਾ, ਨਾ ਮਾੜਾ ਨਾ ਚੰਗਾ, ਠੀਕ ਹੈ। ਇਹ ਸਿਰਫ ਇਨਫੋਰਮੇਸ਼ਨ ਲਈ ਹੈ। ਦੇਖੋ, ਪੈਸਾ ਬਹੁਤ ਹੀ ਜ਼ਰੂਰੀ ਚੀਜ਼ ਹੈ ਅੱਜ ਕੱਲ੍ਹ ਦੇ ਸਮੇਂ 'ਚ। ਪਹਿਲਾਂ ਦੀ ਗੱਲ ਨਹੀਂ ਮੈਂ ਕਰਦਾ, ਪਹਿਲਾਂ ਕੁਛ ਹੋਰ ਹੋ ਸਕਦਾ ਸੀ, ਅੱਜ ਤੋਂ ਸੌ ਸਾਲ ਦੋ ਸੌ ਸਾਲ ਪਹਿਲਾਂ, ਪਰ ਹੁਣ ਦੇ ਜ਼ਮਾਨੇ ਦੇ ਵਿੱਚ ਇਹ ਤੋਂ ਬਜਾ ਬਗੈਰ ਗੁਜ਼ਾਰਾ ਹੈ ਨਹੀਂ। ਇਹਦੇ ਲਈ ਬੰਦਾ ਬਹੁਤ ਪਾਪੜ ਵੇਲਦਾ ਹੈ, ਕਿਉਂਕਿ ਅੱਜ ਕੱਲ੍ਹ ਧਰਮ ਕਰਮ ਸਭ ਕੁਛ ਪੈਸੇ ਦੇ ਨਾਲ ਚੱਲਦਾ ਹੈ। ਧਰਮਾਂ 'ਚ ਵੀ ਨਾ ਜਿੱਧਰ ਪੈਸਾ ਮਿਲਦਾ ਹੋਵੇ, ਬੰਦਾ ਉਹ ਧਰਮ ਬਦਲ ਲੈਂਦਾ ਹੈ। ਅੱਜ ਕੱਲ੍ਹ ਜ਼ਮਾਨਾ ਇੱਦਾਂ ਦਾ, ਲੋਕ ਧਰਮ ਛੱਡ ਜਾਂਦੇ ਹੈ ਪੈਸੇ ਖਾਤਰ। ਇੱਥੇ ਸਾਨੂੰ ਲੱਗਦਾ ਵੀ ਹੁਣ ਇੱਦਾਂ ਲੱਗ ਰਿਹਾ ਨਾ ਵੀ ਹਰ ਇੱਕ ਚੀਜ਼ ਵਿਕਾਊ ਲੱਗ ਰਹੀ ਹੈ। ਦੀਨ ਇਮਾਨ ਵਿਕਾਊ ਹੋ ਗਿਆ ਲੋਕਾਂ ਦਾ ਪੈਸੇ ਖਾਤਰ। ਕਹਿੰਦੇ ਨਹੀਂ ਹੁੰਦੇ ਵੀ ਇੱਥੇ ਹਰ ਚੀਜ਼ ਵਿਕੇਂਦੀ ਹੈ, ਬਸ ਸਹੀ ਮੁੱਲ ਲਾਉਣ ਵਾਲਾ ਹੋਣਾ ਚਾਹੀਦਾ। ਪਿਆਰ, ਰਿਸ਼ਤੇ, ਇਹ ਵੀ ਸਭ ਪੈਸੇ ਦੇ ਜ਼ੋਰ 'ਤੇ ਚੱਲ ਰਹੇ ਹੈ। ਪੈਸਾ ਹੈ ਨਹੀਂ, ਖਤਮ ਹੋ ਜਾਂਦਾ। ਇਹ ਸੱਚੀ ਗੱਲ ਹੈ ਅੱਜ ਕੱਲ੍ਹ ਦੇ ਜ਼ਮਾਨੇ ਦੀ। ਇਹ ਸਾ ਸਾਰੇ ਜਣੇ ਇਹ ਚੀਜ਼ਾਂ ਐਕਸਪੀਰੀਅੰਸ ਕਰ ਰਹੇ, ਮੈਂ ਵੀ ਕਰ ਰਿਹਾ, ਤੁਸੀਂ ਵੀ ਕਰ ਰਹੇ ਹੋਣੇ। ਅਤੇ ਭੁੱਖ ਵੀ ਇਹੋ ਜਿਹੀ ਪੈਸੇ ਦੀ, ਲੋਕੀ ਸੋਸ਼ਲ ਮੀਡੀਆ 'ਤੇ ਨੰਗੇ ਹੋ ਕੇ ਨੱਚ ਰਹੇ ਹੈ। ਤੁਸੀਂ ਰੀਲਾਂ ਦੇਖੀਆਂ ਹੋਣੀਆਂ ਅੱਜ ਕੱਲ੍ਹ, ਕਿੱਦਾਂ ਲੋਕਾਂ ਦਾ ਹਾਲ ਭੈੜਾ ਹੋਏ ਆ ਪੈਸੇ ਖਾਤਰ, ਵਿਊਜ਼ ਦੀ ਖਾਤਰ, ਵੀ ਸੋਸ਼ਲ ਮੀਡੀਆ 'ਤੇ ਸਾਨੂੰ ਵਿਊਜ਼ ਮਿਲ ਜਾਣ, ਨੰਗੇ ਹੋ ਕੇ ਰੀਲਾਂ 'ਚ ਨੱਚ ਰਹੇ ਆ। ਇਹੋ ਜਿਹੇ ਹੀ ਇਹੋ ਜਿਹੇ ਹਾਲਾਤ ਹੋ ਗਏ ਆ। ਕਿੱਦਾਂ ਕਿੱਦਾਂ ਦੀਆਂ ਲੋਕ ਹਰਕਤਾਂ ਕਰ ਰਹੇ ਆ ਸੋਸ਼ਲ ਮੀਡੀਆ 'ਤੇ। ਅਤੇ ਭੁੱਖ ਇਹ ਰਾਜਨੀਤਿਕ ਲੀਡਰਾਂ 'ਚ ਕੀ ਕਰਦੀ ਹੈ? ਰਾਜਨੀਤਿਕ ਲੀਡਰ ਪਹਿਲਾਂ ਤਾਂ ਬੜੇ ਇਮਾਨਦਾਰ ਹੁੰਦੇ ਵੋਟਾਂ ਵੇਲੇ, ਜਦ ਜਿੱਤ ਜਾਂਦੇ ਆ ਫਿਰ ਭੁੱਖ ਉਹਨਾਂ ਦੀ ਵੱਧ ਜਾਂਦੀ ਹੈ। ਫਿਰ ਉਹ ਜਿਹੜੇ ਪਹਿਲਾਂ ਹਜ਼ਾਰਾਂ ਲੱਖਾਂ ਵਾਲੇ ਹੁੰਦੇ ਆ ਨਾ, ਉਹ ਕਰੋੜਾਂ 'ਚ ਖੇਡਣ ਲੱਗ ਪੈਂਦੇ ਆ, ਕਿਉਂਕਿ ਉਹ ਉਹਨਾਂ ਗੈਰ ਕਾਨੂੰਨੀ ਲੋਕਾਂ ਨੂੰ, ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਪੈਸਾ ਕਮਾ ਹੁੰਦਾ, ਉਹਨਾਂ ਨੂੰ ਬੜਾਵਾ ਦਿੰਦੇ ਆ, ਵਧਾਵਾ ਦਿੰਦੇ ਆ ਅਤੇ ਉਹਨਾਂ ਨੂੰ ਕਹਿੰਦੇ ਆਪ ਵੀ ਖਾਓ, ਸਾਨੂੰ ਵੀ ਖਿਲਾਓ। ਇਹ ਪੈਸੇ ਦੀ ਭੁੱਖ ਹੈ, ਇਮਾਨਦਾਰੀ ਖਤਮ। ਇੱਦਾਂ ਹੀ ਜਿਹੜੇ ਧਰਮ ਦੇ ਵਿੱਚ ਬਾਬੇ ਹੈ, ਧਾਰਮਿਕ ਬਾਬੇ, ਉਹ ਲੋਕਾਂ ਦਾ ਨਾ ਧਾਰਮਿਕ ਸ਼ੋਸ਼ਣ ਅਲੱਗ-ਅਲੱਗ ਤਰੀਕਿਆਂ ਨਾਲ ਕਰਦੇ ਹੈ। ਉਹਨਾਂ ਨੂੰ ਭਰਮਾ ਲੈਣਗੇ ਲੋਕਾਂ ਨੂੰ ਧਾਰਮਿਕ ਲੀਡਰ ਆਪਣੀਆਂ ਚਿਕਨੀਆਂ ਚੋਪੜੀਆਂ ਗੱਲਾਂ ਕਰਕੇ, ਰੱਬ ਦੇ ਨਾਂ 'ਤੇ ਦੁਕਾਨਦਾਰੀਆਂ ਚਲਾ ਕੇ। ਪਹਿਲਾਂ ਉਪਦੇਸ਼ ਆਪਣੇ ਉਪਦੇਸ਼ ਦੇਣਗੇ ਭਈ ਮਾਇਆ ਮੋਹਣੀ ਹੈ, ਇਹਨੂੰ ਹੱਥ ਇਹ ਇਹ ਬਹੁਤ ਭੈੜੀ ਚੀਜ਼ ਹੈ। ਆਪ ਉਹ ਚੜ੍ਹਾਵੇ ਨੂੰ ਵੀ ਨਹੀਂ ਮਨਾ ਕਰਦੇ, ਜਿੰਨਾ ਮਰਜ਼ੀ ਚੜ੍ਹਾਓ, ਗੱਡੀਆਂ ਦੇ ਦਿਓ ਬੜ ਬੜੀਆਂ ਲਗਜ਼ਰੀ ਲਗਜ਼ਰੀ ਗੱਡੀਆਂ 'ਚ ਆਉਂਦੇ ਹੈ, ਕਿਸ ਕੀ ਉਪਦੇਸ਼ ਦੇਣ ਵੀ ਮਾਇਆ ਮੋਹਣੀ ਹੈ। ਪਹਿਲਾਂ ਭੁੱਖ, ਇਹ ਜਿਹੜੀ ਭੁੱਖ ਹੁੰਦੀ ਹੈ ਨਾ ਇਹੋ ਮਾਇਆ ਦੀ, ਇਹ ਉਹਨਾਂ ਦੀ ਵੀ ਪੂਰੀ ਨਹੀਂ ਹੁੰਦੀ। ਉਹਨਾਂ ਉਹ ਵੀ ਇੰਨਾ ਸ਼ੋਸ਼ਣ ਕਰਦੇ ਆ ਨਾ ਆਪਣੇ ਸ਼ਰਧਾਲੂਆਂ ਦਾ, ਸ਼ਰਧਾਲੂ ਨਹੀਂ ਮੈਂ ਸ਼ਰਧਾ ਉੱਲੂ ਕਹਿੰਦਾ ਉਹਨਾਂ ਇੱਦਾਂ ਦਿਆਂ ਨੂੰ, ਸ਼ਰਧਾ ਉੱਲੂਆਂ ਦਾ ਇਹੋ ਜਿਹਾ ਸ਼ੋਸ਼ਣ ਕਰਦੇ, ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਕਰਦੇ ਆ, ਧਾਰਮਿਕ ਸ਼ੋਸ਼ਣ ਵੀ ਕਰਦੇ ਆ, ਮਾਨਸਿਕ ਸ਼ੋਸ਼ਣ ਵੀ ਕਰਦੇ ਆ, ਆਰਥਿਕ ਸ਼ੋਸ਼ਣ ਵੀ ਕਰਦੇ ਆ। ਮੈਂ ਬਹੁਤੀ ਗੱਲ ਨਹੀਂ ਕਰੂੰਗਾ, ਬਹੁਤਿਆਂ ਨੂੰ ਦੁੱਖ ਲੱਗਦਾ ਇਸ ਗੱਲ ਦਾ। ਇਹ ਭੁੱਖ ਨਾ ਬੰਦੇ ਤੋਂ ਅਜਿਹੇ ਜਿਹੇ ਕੰਮ ਕਰਾਉਂਦੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਰਿਸ਼ਤੇ ਖਤਮ ਹੋ ਜਾਂਦੇ ਆ ਇਸ ਭੁੱਖ ਨਾਲ, ਭਰਾਵਾਂ ਨੂੰ ਭਰਾਵਾਂ 'ਚ ਲੜਾ ਦਿੰਦੀ ਹੈ। ਤੁਸੀਂ ਦੇਖੀ ਹੋਣੀ ਇੱਕ ਗੱਲਬਾਤ ਪਿੱਛੇ ਜਿਹੇ ਹੋਈ ਸੀਗੀ, ਕਾਫੀ ਸਾਲ ਹੋ ਗਏ, ਪੰਜ ਦਸ ਦਸ ਸਾਲ ਤਾਂ ਅੱਠ ਦਸ ਸਾਲ ਹੋ ਗਏ, ਵੀ ਪੌਂਟੀ ਚੱਢਾ ਅਤੇ ਉਹਦੇ ਭਰਾ 'ਚ ਦਿੱਲੀ ਦੇ ਇੱਕ ਫਾਰਮ ਹਾਊਸ ਦੇ ਵਿੱਚ ਸ਼ੂਟ ਆਊਟ ਹੋਇਆ ਸੀ। ਉਹਨੀ ਦੋਹਾਂ ਨੇ ਭਰਾਵਾਂ ਨੇ ਇੱਕ ਦੂਜੇ ਨੂੰ ਮਾਰ ਦਿੱਤਾ। ਮਸਲਾ ਕਿਆ ਸੀਗਾ ਉਹਨਾਂ ਦਾ? ਮਸਲਾ ਸੀਗਾ ਪੈਸਾ। ਆਪਣੇ ਸ਼ਰਾਬ ਦੇ ਕਾਰੋਬਾਰੀ ਸੀਗੇ, ਆਪਣੇ ਆਪਸੀ ਉਹਨਾਂ ਦੀ ਬਿਜ਼ਨਸ ਦੀ ਕੋਈ ਲੜਾਈ ਸੀਗੀ, ਕਰੋੜਾਂ 'ਚ ਖੇਲਦੇ ਸੀ, ਕਰੋੜਾਂਪਤੀ ਸੀਗੇ ਉਹ, ਫਿਰ ਵੀ ਇੱਕ ਦੂਏ ਨੂੰ ਮਾਰਤਾ। ਭੁੱਖ ਹੀ ਇਹੋ ਜਿਹੀ ਹੈ, ਰਿਸ਼ਤੇ ਖਤਮ ਹੋ ਜਾਂਦੇ ਆ, ਰੱਜਦਾ ਹੀ ਨਹੀਂ ਬੰਦਾ ਕਰੋੜਾਂ 'ਚ ਵੀ। ਸਾਰਿਆਂ ਦਾ ਹਾਲ ਹੈ ਉਹ, ਇਕੱਲੇ ਉਹਨਾਂ ਦੀ ਗੱਲ ਨਹੀਂ ਮੈਂ ਕਰ ਰਿਹਾ, ਸਭ ਦਾ ਹਾਲ ਹੈ। ਹੋਰ ਤਾਂ ਹੋਰ ਜਿਹੜੇ ਸਾਡੇ ਹੀਰੋ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਚਾਹੇ ਗਾਇਕ ਹੈ, ਚਾਹੇ ਕਲਾਕਾਰ ਹੈ, ਚਾਹੇ ਐਕਟਰ ਹੈ, ਉਹ ਫਿਲਮਾਂ 'ਚ ਤਾਂ ਇਮਾਨਦਾਰੀ ਵਾਲੇ ਰੋਲ ਕਰਨਗੇ ਬਿਲਕੁਲ ਬਿਲਕੁਲ ਇੱਦਾਂ, ਅਤੇ ਜਦ ਪੈਸਾ ਕਮਾਉਣ ਦੀ ਵਾਰੀ ਆਉਂਦੀ ਹੈ, ਚਾਹੇ ਕ੍ਰਿਕਟਰ ਹੈ, ਕ੍ਰਿਕਟਰ ਵੀ ਜਦ ਪੈਸਾ ਕਮਾਉਣ ਦੀ ਵਾਰੀ ਆਉਂਦੀ ਹੈ ਨਾ, ਐਡਵਰਟਾਈਜ਼ਮੈਂਟਾਂ 'ਚੋਂ ਪੈਸਾ ਕਮਾਉਂਦੇ ਆ। ਕਿੱਦਾਂ ਦੀ ਐਡਵਰਟਾਈਜ਼ਮੈਂਟ ਕਰਦੇ ਆ? ਗੁਟਕਾ, ਬੀੜੀ, ਸਿਗਰਟਾਂ, ਸ਼ਰਾਬ ਅਤੇ ਸੱਟਾ ਖੇਲਣ ਵਾਲੀਆਂ ਐਪਾਂ, ਇਹਨਾਂ ਦੀ ਮਸ਼ਹੂਰੀ ਕਰਦੇ ਆ। ਕਾਹਦੇ ਲਈ? ਪੈਸੇ ਦੀ ਭੁੱਖ ਲਈ। ਦੁਨੀਆ ਜਾਵੇ ਢੱਠੇ ਖੂਹ 'ਚ। ਸੋ ਜੇ ਗੱਲਾਂ ਇਹਦੇ ਟੋਪਿਕ 'ਤੇ ਕਰੀਏ ਮੁੱਕਣੀਆਂ ਨਹੀਂ। ਮੈਂ ਵੀਡੀਓ ਛੋਟੀ ਰੱਖਦਾ ਹੁੰਦਾ ਹੈ, ਮੈਂ ਮੇਨ ਮੇਨ ਗੱਲਾਂ ਤੁਹਾਨੂੰ ਦੱਸੀਆਂ ਹੈ। ਮੇਰੇ ਵਰਗੇ ਬੰਦੇ, ਕਿਉਂਕਿ ਅਸੀਂ ਪਰਿਵਾਰਕ, ਸਾਡੇ ਕੋਲ ਜ਼ਿੰਮੇਵਾਰੀਆਂ ਜਿਹੜੀਆਂ ਨਾ ਉਹ ਨਿਭਾਉਣੀਆਂ ਹਰੇਕ ਬੰਦੇ ਨੂੰ ਮੁਸ਼ਕਲ ਹੋ ਜਾਂਦੀਆਂ ਪੈਸੇ ਤੋਂ ਬਗੈਰ। ਇਹ ਥੋੜ੍ਹੀ ਥੋੜ੍ਹੀ ਬਹੁਤੀ ਭੁੱਖ ਤਾਂ ਇਹ ਰੱਖਣੀ ਪੈਂਦੀ ਹੈ, ਜੇ ਨਹੀਂ ਰੱਖਾਂਗੇ ਤਾਂ ਫਿਰ ਮੁਸ਼ਕਲ ਹੋ ਜਾਣਾ। ਜੇ ਤੁਸੀਂ ਗ੍ਰਹਿਸਥ ਜੀਵਨ 'ਚ ਹੋ ਨਾ ਤਾਂ ਇਹ ਕਰਨਾ ਪੈਣਾ। ਪਰ ਇਹ ਜਦੋਂ ਆਵਾਗੌਣ ਬਹੁਤ ਜ਼ਿਆਦਾ ਹੋ ਜਾਂਦੀ ਹੈ ਫਿਰ ਕੰਮ ਖਰਾਬ ਹੁੰਦਾ ਹੈ, ਫਿਰ ਬੰਦਾ ਇਹਦੇ ਜੋਗਾ ਹੀ ਰਹਿ ਜਾਂਦਾ, ਪਰਿਵਾਰ ਵੱਲ ਧਿਆਨ ਹੀ ਨਹੀਂ ਦਿੰਦਾ। ਪਰਿਵਾਰ ਦੇਖਿਆ ਹੀ ਹੈ ਤੁਸੀਂ, ਉਹੀ ਪੱਲੇ ਰਹਿੰਦਾ, ਪੱਲੇ ਵੀ ਨਹੀਂ ਰਹਿੰਦਾ ਜਾਂ ਮਰਦਾ ਨਾਲ ਥੋੜ੍ਹਾ ਜਾਂਦਾ ਹੈ। ਇਹ ਤਾਂ ਸਿਰਫ ਜ਼ਿੰਦਗੀ ਦੇ ਵਿੱਚ ਨਜ਼ਾਰੇ ਲੈਣ ਲਈ ਹੈ। ਤੁਸੀਂ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ ਸੁੱਖ ਖਰੀਦਣ ਲਈ। ਸੋ ਜਿਹੜੇ ਸੁੱਖ ਮਿਲਦੇ ਆ ਉਹਨਾਂ 'ਤੇ ਨਜ਼ਾਰੇ ਲਓ ਅਤੇ ਇਸ ਭੁੱਖ 'ਤੇ ਥੋੜ੍ਹਾ ਬਹੁਤਾ ਕਾਬੂ ਰੱਖੋ ਜਿੰਨਾ ਕੁ ਰੱਖ ਸਕਦੇ ਆ। ਅਤੇ ਮੈਂ ਇੰਨੀ ਕੁ ਵੀਡੀਓ ਹੈ ਅਤੇ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ, ਅਤੇ ਵਧੀਆ ਲੱਗੀ ਹੋਣੀ ਹੈ, ਜੇ ਨਹੀਂ ਲੱਗੀ ਤਾਂ ਵੀ ਦੱਸ ਦਿਓ। ਅਤੇ ਜੇ ਤੁਹਾਨੂੰ ਲੱਗਦਾ ਹੈ ਵੀ ਮੈਂ ਇਹ ਵੀਡੀਓ ਵਧੀਆ ਬਣਾਈ ਹੈ ਤਾਂ ਸ਼ੇਅਰ ਜ਼ਰੂਰ ਕਰਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ ਜੀ, ਅਤੇ ਆਪਣੀ ਫੀਡਬੈਕ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।